ਸੋ ਵੀਰੋ ਇਹ ਤੁਹਾਡਾ ਜਿਹੜਾ ਉਹਨਾਂ ਸ਼ਹੀਦਾਂ ਵਾਸਤੇ ਚੱਲ ਕੇ ਆਉਣਾ ਘਰੋਂ ਕਦਮ ਬਾਹਰ ਚੱਕਣਾ ਹੀ ਬਹੁਤ ਵੱਡੀ ਗੱਲ ਹੈ ਕਿਉਂਕਿ ਉਹਨਾਂ ਨੂੰ ਯਾਦ ਕਰਨਾ ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ ਉਹ ਕੌਮਾਂ ਖਤਮ ਹੋ ਜਾਂਦੀਆਂ ਨੇ ਸਾਡਾ ਤਾਂ ਵਿਰਸਾ ਭਰਿਆ ਪਿਆ ਕੁਰਬਾਨੀਆਂ ਨਾਲ ਗੁਰੂ ਸਾਹਿਬ ਤੋਂ ਲੈ ਕੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਲੜਾਈਆਂ ਲੜ ਰਿਹਾ ਜਦੋਂ ਪਾਵਰ ਨੂੰ ਜਾਬਰ ਗਿਆ ਸੀ ਜਦੋਂ ਚੱਕੀਆਂ ਵੀ ਚੱਲਣ ਲੱਗੀਆਂ ਸੀ ਲੜਾਈਆਂ ਚੱਲ ਰਹੀ ਹੋਵੇ ਸਰਵੰਸਾਰੇ ਗੁਰੂ ਸਾਹਿਬ ਨੇ ਸੋ ਵੀਰੋ ਇਹ ਪੰਜਾਬ ਦੀ ਧਰਤੀ ਐਸੀ ਬਰਕਤ ਵਾਲੀ ਧਰਤੀ ਐ ਕੋਈ ਬੰਦਾ ਇੱਥੇ ਆ ਜੇ ਕੰਮਕਾਰ ਕਰੇ ਭੁੱਖਾ ਨਹੀਂ ਮਰ ਸਕਦਾ ਇੱਥੇ ਪੀਰਪੀਰਾਂ ਦਾ ਲੰਗਰ ਇੱਕ ਵਾਰੀ ਗੁਰੂ ਸਾਹਿਬ ਨੇ ਸਾਨੂੰ ਅਨੁਸ਼ਕਾਇਆ ਸੀ ਉਹ ਪੀਰਪੀਰਾਂ ਦੇ ਪਿਆਜ ਜੀ ਨੇ ਮੋਕੜਿਆ ਸਾਹਿਬ ੁਰਕੀਜ ਚਹਾੜਾ ਜੇ ਸਾਹਿਬ ਜੁਨੀਏ ਜੇ ਕੋਈ ਆਫਤਾਂ ਜੇ ਰੈੱਡ ਕਰਾਸ ਪਹੁੰਚੇ ਨਾ ਪਹੁੰਚੇ ਸਰ ਲੰਗਰ ਲਗਿੰਦਾ ਰਹੇ ਆਰਨ ਅਸੀਂ ਸਾਨੂੰ ਉਹਨਾਂ ਨੇ ਪ੍ਰੇਰਨਾ ਸੋ ਇਸ ਕਰਕੇ ਮੈਂ ਕਹਿੰਦਾ ਸ਼ਹੀਦਾਂ ਵਾਸਤੇ ਕੋਈ ਪੈਸੇ ਦੇਣੇ ਕਿ ਕੋਈ ਇਸਾਨ ਨਹੀਂ ਮੈਂ ਮੰਗ ਪੱਤਰ ਨਹੀਂ ਕਹਿੰਦਾ ਉਹ ਮੈਂ ਇਹਨੂੰ ਹੱਕ ਪੱਤਰ ਕਹਿੰਦਾ ਸੋ ਹੱਕ ਬਣਦਾ ਹੈ ਸ਼ਹੀਦਾਂ ਦਾ ਕਿ ਭਾਈ ਦੇਸ਼ ਵਾਸਤੇ ਅਸੀਂ ਜਾਨਾਂ ਦਿੱਤੀਆਂ ਨੇ ਤੁਸੀਂ ਦੇਸ਼ ਵਾਸਤੇ ਕੰਮ ਕਰੋ ਲੋਕਾਂ ਦੀ ਜਿੰਦਗੀ ਸਫਲੀਆਂ ਕਰੋ ਰੋਜ਼ਗਾਰ ਦਿਓ ਉਹਨਾਂ ਦੇ ਜਾਨ ਮਾਲ ਦੀ ਰਾਖੀ ਕਰੋ ਉਹ ਅਸੀਂ ਕਰਾਂਗੇ